ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਸੋ ਜਿਵੇਂ ਕਿ ਤੁਹਾਨੂੰ ਪਤਾ ਵੀ ਕੱਲ ਆਪਾਂ ਰੁਕੇ ਸੀਗੇ ਜੀ ਫਿਰੋਜ਼ਪੁਰ ਕੈਂਟ ਦੇ ਵਿੱਚ, ਤੇ ਅੱਜ ਦਾ ਜਿਹੜਾ ਆਪਣਾ ਸਫ਼ਰ ਆ ਉਹ ਆਪਾਂ ਇੱਥੋਂ ਹੀ ਸ਼ੁਰੂ ਕਰਾਂਗੇ। ਅੱਜ ਤਰੀਕ ਹੈਗੀ ਆ ਜੀ 16 ਜੁਲਾਈ ਸਾਲ 2025, ਦਿਨ ਬੁੱਧਵਾਰ। ਤੇ ਅੱਜ ਦੇ ਸਫ਼ਰ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਇੱਕ ਅਜਿਹਾ ਗੁਰਦੁਆਰਾ ਜਿਹੜਾ ਕਿ ਇੰਡੀਆ ਤੇ ਪਾਕਿਸਤਾਨ ਬਾਰਡਰ ਦੇ ਵਿਚਾਲੇ ਪੈਂਦੀ ਹੈਗੀ, ਤੇ ਉਹ ਜਗ੍ਹਾ ਤੇ ਆਪਾਂ ਤੁਹਾਨੂੰ ਅੱਜ ਦਰਸ਼ਨ ਕਰਵਾਵਾਂਗੇ। ਤੇ ਤਾਰ ਟੱਪ ਕੇ ਆਪਾਂ ਨੂੰ ਪਾਕਿਸਤਾਨ ਵਾਲੇ ਪਾਸੇ ਜਾਣਾ ਪੈਂਦਾ ਹੈਗਾ ਜੀ ਥੋੜਾ ਜਿਹਾ। ਤੇ ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ ਸੁਲਤਾਨਪੁਰ ਲੋਧੀ ਵਿਖੇ, ਤੇ ਉਸ ਤੋਂ ਬਾਅਦ ਫਿਰ ਆਪਾਂ ਆਪਣੇ ਅਗਲੇ ਸਫ਼ਰ ਦੀ ਗੱਲਬਾਤ ਕਰਾਂਗੇ। ਸੋ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹੋਏ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ। ਆਪਾਂ ਆ ਗਏ ਹਾਂ ਜੀ ਫਿਰੋਜ਼ਪੁਰ ਕੈਂਟ ਤੋਂ ਬਾਹਰ, ਤੇ ਇੱਥੋਂ ਆਪਾਂ ਹੁਣ ਜਾਵਾਂਗੇ ਜੀ ਮਹਿੰਦੀਪੁਰ। ਗੁਰਦੁਆਰਾ ਸਾਹਿਬ ਆ ਗਿਆ ਜੀ, ਮਹਾਰਾਜਾ ਰਣਜੀਤ ਸਿੰਘ ਜੀ ਉਹਨਾਂ ਦੀ ਯਾਦ ਦੇ ਵਿੱਚ ਬਣਾਇਆ ਹੋਇਆ। ਤੇ ਜਿਹੜਾ ਗੁਰਦੁਆਰਾ ਸਾਹਿਬ ਉਹ ਤਾਰ ਦੇ ਦੂਸਰੇ ਪਾਸੇ ਪੈਂਦਾ ਗਾ, ਤੇ ਉੱਥੇ ਹੁਣ ਚੱਲਦਾ ਗਾ ਜੀ ਮੇਲਾ, ਤੇ ਮੇਲਾ ਚੱਲਣ ਕਰਕੇ ਉਹ ਜਿਹੜਾ ਰਸਤਾ ਖੁੱਲਿਆ ਹੁੰਦਾ ਗਾ। ਤੇ ਬਾਕੀ ਉੱਥੇ ਜਾ ਕੇ ਦੇਖਦੇ ਆ, ਜੇ ਤਾਂ ਅੰਦਰ ਵੀਡੀਓ ਅਲਾਊਡ ਹੋਈ ਤਾਂ ਬਣਾਵਾਂਗੇ, ਨਹੀਂ ਫਿਰ ਆਪਾਂ ਤੁਹਾਨੂੰ ਦੂਰੋਂ ਦਰਸ਼ਨ ਕਰਵਾਵਾਂਗੇ ਜੀ। ਹਾਂਜੀ ਦੋਸਤੋ, ਤੇ ਆਪਾਂ ਨਾ ਫਿਰੋਜ਼ਪੁਰ ਤੋਂ 6 ਕਿਲੋਮੀਟਰ ਬਾਹਰ ਆਏ ਸੀਗੇ, ਤੇ ਪਰ ਉਹ 6 ਕਿਲੋਮੀਟਰ ਐਂ ਲੱਗਦਾ ਗਾ ਵੀ ਜਿਵੇਂ 20 ਕਿਲੋਮੀਟਰ ਸਾਈਕਲ ਚਲਾ ਲਿਆ ਹੋਵੇ ਆਪਾਂ, ਕਿਉਂਕਿ ਹਵਾ ਬਹੁਤ ਤੇਜ਼ ਚੱਲੀ ਜਾਂਦੀ ਤੇ ਮੂਹਰੋਂ ਕਈ ਵਾਰੀ ਕੋਈ ਗੱਡੀ ਆਉਂਦੀ ਹੈ, ਜਦੋਂ ਬੱਸ ਆਉਂਦੀ ਹੈ ਵੱਡੀ, ਤਾਂ ਉਹ ਜਮਾਂ ਹੀ ਰੋਕ ਦਿੰਦੀ ਹੈਗੀ ਸਾਈਕਲ ਨੂੰ। ਤੇ ਆਵਾਜ਼ ਸੁਣ ਲਓ ਹਵਾ ਦੀ ਤੁਸੀਂ, ਤੇ ਬਾਕੀ ਆਹ ਸਾਈਕਲ ਹਵਾ ਦੇ ਜ਼ੋਰ ਨਾਲ ਹੀ ਹਿੱਲੀ ਜਾਂਦਾ ਗਾ ਇੰਨਾ। ਲਓ ਜੀ, ਇੰਨੀ ਕੁ ਤੇਜ਼ ਹਵਾ ਚੱਲੀ ਜਾਂਦੀ ਹੈਗੀ, ਤਾਂ ਕਰਕੇ ਇੱਥੇ ਬੈਠੇ ਆਂਗੇ 5 ਕੁ ਮਿੰਟ, ਕਿਉਂਕਿ ਜ਼ੋਰ ਬਹੁਤ ਲੱਗਣਾ ਗਾ ਅੱਜ, ਤੇ ਜਾਣਾ ਵੀ ਆਪਾਂ 60 ਕਿਲੋਮੀਟਰ ਆ ਹੋਰ। ਤੇ ਆਪਣਾ ਮਿੱਤਰ ਫੌਜੀ ਸਰਬਾ, ਉਹ ਕਹਿੰਦਾ ਸੀ, ਕਹਿੰਦਾ ਵੀ ਰੋਟੀ ਖਾ ਕੇ ਜਾਇਓ। ਅਸੀਂ ਕਿਹਾ ਵੀ ਲੇਟ ਬਾਹਲੇ ਹੋ ਜਾਂਗੇ, ਤੇ ਉਹਨੇ ਆ ਪਰੌਂਠੇ ਬੰਨ੍ਹ ਕੇ ਦਿੱਤੇ ਹੈਗੇ ਨਾਲ। ਧੰਨਵਾਦ ਬਾਈ ਦਾ ਬਹੁਤ ਬਹੁਤ। ਕਹਿੰਦਾ ਵੀ ਪਰੌਂਠੇ ਲੈ ਜਾਓ ਤੁਸੀਂ, ਰਾਹ 'ਚ ਤੁਹਾਡੇ ਕੰਮ ਆਉਣਗੇ। ਤੇ ਹੁਣ ਇਹ ਪਰੌਂਠੇ ਖਾਂਦੇ ਆ, ਮਾੜੀ ਮੋਟੀ ਜਾਨ ਪਊ ਸਰੀਰ ਦੇ ਵਿੱਚ, ਤੇ ਫੇਰ ਉਸ ਤੋਂ ਬਾਅਦ ਅੱਗੇ ਨੂੰ ਤੁਰਾਂਗੇ ਆਪਾਂ। ਖਾ ਲਾ, ਖਾ ਲਾ, ਖਾ ਲਾ, ਕੋਈ ਨਾ ਖਾ ਲਾ, ਵੀ ਤੁਰਨਾ ਹੋਊ ਸਾਰੀ ਦਿਹਾੜੀ। ਉਰੇ ਆ ਕੇ ਥੋੜੀਆਂ ਫੇਰ ਅੱਜ ਕਣੀਆਂ ਪੈਣ ਲੱਗ ਗਈਆਂ ਸੀਗੀਆਂ, ਤੇ ਉਰੇ ਫੇਰ ਖੜੇ ਸੀ। ਹੁਣ ਦੁਬਾਰੇ ਇੱਥੋਂ ਚੱਲਾਂਗੇ।
ਮੱਖੀਆਂ ਦਾ ਪਤਾ ਨਹੀਂ ਕੀ ਯਾਰ ਬੈਰ ਆਗਾ ਆਪਣੇ ਨਾਲ ਹਨਾ।
ਮੇਰੇ ਵੀ ਬਹਿੰਦੀਆਂ ਨੇ, ਮੈਂ ਵੀਡੀਓ ਬਣਾਉਂਦੀ ਉਦੋਂ ਬੈਠੀ ਜਾਂਦੀਆਂ।
ਇਹ ਬੰਦੇ ਤੇ ਵੀ ਮੱਖੀ ਜਦੋਂ ਉਹਦੀ ਬੈਠਦੀ ਹੈ, ਜਦੋਂ ਵੀਡੀਓ ਬਣਾਉਂਦਾ, ਜਦੋਂ ਮੈਂ ਬਣਾਉਣਾ ਉਦੋਂ ਬੈਠਦੀ ਹੈਗੀ।
ਜਦੋਂ ਅਸੀਂ ਸਵੇਰੇ ਨਹਾਉਂਦੇ ਆ, ਪੂਰਾ ਸਾਬਣ ਰਗੜ ਕੇ ਲਾਈਦਾ ਵੀ ਸਰੀਰ ਦੇ ਹਿੱਸੇ ਤੇ ਮੈਲ ਕਿਤੇ ਰਹਿ ਨਾ ਜਾਵੇ।
ਦੋ ਦੋ ਵਾਰ ਸਾਬਣ ਲਾਉਣਾ ਹੈਗਾ,
ਦੋ ਦੋ ਵਾਰ ਨਹਾਈਦਾ, ਨਾਲੇ ਸਾਬਣਾ ਦੇਖ ਲਓ ਫੇਰ ਬਹਿ ਗਈ ਆ ਕੇ। ਪਤਾ ਨਹੀਂ ਕੀ ਚੱਕਰ ਇਹਨਾਂ ਨੂੰ।
ਮੱਖੀ ਫੇਰ ਵੀ ਪਤਾ ਨਹੀਂ ਕੀ ਹੈ। ਅਸਲ ਮੇ ਨਾ ਇਹ ਜੈਲਸ ਕਰਦੀਆਂ ਨੇ ਸਾਤੋਂ ਵੀ ਇਹ YouTube ਚਲਾਈ ਜਾਂਦੇ ਹੈਗੇ। ਤੇ ਹੁਣ ਆਪਾਂ ਚੱਲਦੇ ਆਂ ਜੀ ਅੱਗੇ ਨੂੰ। ਤੇ ਮੌਸਮ ਫਿਲਹਾਲ ਠੀਕ ਆ, ਹਵਾ ਬੜੀ ਤੇਜ਼ ਚੱਲਦੀ ਸੀਗੀ ਤੇ ਹੁਣ ਹਵਾ ਵੀ ਰੁਕੀ ਹੋਈ ਹੈਗੀ। ਆਪਾਂ ਖੜੇ ਆ ਜੀ ਇਸ ਵਕਤ ਸੱਦੂ ਸ਼ਾਹ ਵਾਲਾ ਪਿੰਡ ਜੀ, ਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ ਤੇ ਬਾਰਡਰ ਤੋਂ 35-40 ਕਿਲੋਮੀਟਰ ਹੈਗਾ। ਤੇ ਆ ਬਾਈ ਹੁਣੀ ਖੜੇ ਨੇ ਤੇ ਉਹਨਾਂ ਦੀ ਭਰਤੀ ਸੀਗੀ ਆਪਣੇ ਉਧਰ ਧੂਰੀ ਏਰੀਏ 'ਚ, ਪੰਜਾਬ ਪੁਲਿਸ 'ਚ ਹੀ।
ਲੱਡਾ ਕੋਠੀ, ਹਾਂ, ਲੱਡਾ ਕੋਠੀ ਦਾ ਭਰਤੀ।
ਠੀਕ ਹੈ, ਠੀਕ ਹੈ। ਤੇ ਬਾਰਡਰ ਫਿਰ ਇੱਥੋਂ ਕਿੰਨੀ ਕੁ ਦੂਰ ਰਹਿ ਜਾਂਦਾ ਜੀ?
ਬਾਰਡਰ ਜਿਹੜਾ ਫਿਰੋਜ਼ਪੁਰ ਵਾਲਾ ਉਹ ਤਾਂ ਇੱਥੋਂ 20 ਕਿਲੋਮੀਟਰ ਆ, ਜਿਹੜਾ ਖੇਮਕਰਨ ਵਾਲਾ ਉਹ ਇੱਥੋਂ 35-40 ਕਿਲੋਮੀਟਰ ਆ।
ਅੱਛਾ ਜੀ, ਠੀਕ ਆ। ਤੇ ਅਸੀਂ ਜਾਣਾਗਾ ਮਹਿੰਦੀਪੁਰ।
ਮਹਿਦੀਪੁਰ ਇੱਥੋਂ 35 ਕਿਲੋਮੀਟਰ ਆ। ਅੱਜ ਉੱਥੇ ਮੇਲਾ ਵੀ ਹੈਗਾ ਵੈਸੇ।
ਠੀਕ ਆ, ਠੀਕ ਆ। ਤੇ ਬਾਕੀ ਬਾਪੂ ਜੀ ਸਤਿ ਸ਼੍ਰੀ ਅਕਾਲ ਜੀ। ਆ ਜਾਓ ਜੀ, ਆ ਜਾਓ, ਇੱਧਰ ਨੂੰ ਆ ਜਾਓ। ਤੇ ਹੋਰ ਕਿਵੇਂ ਹੋ, ਠੀਕ ਹੋ?
ਠੀਕ ਵਧੀਆ।
ਸਿਹਤਾਂ ਵਧੀਆ ਨੇ? ਜਦੋਂ ਆਹ ਲੜਾਈ ਜੀ ਹੋਈ ਸੀਗੀ, ਕੋਈ ਪਿਆ ਅਸਰ ਇੱਧਰ ਪਿੰਡਾਂ 'ਚ? ਨਾ ਨਾ, ਜਿਹੜੀ ਹੁਣ ਹੋਈ ਸੀਗੀ ਥੋੜ੍ਹਾ ਜਿਹਾ ਟਾਈਮ ਪਹਿਲਾਂ, ਕੋਈ ਅਸਰ ਤਾਂ ਨਹੀਂ ਪਿਆ ਉਹਦਾ ਇੱਧਰ ਬਾਹਲਾ? ਆਹੋ, ਜਿਵੇਂ ਕਹਿੰਦੇ ਸੀ ਅੱਗੇ ਨਾ ਵੀ ਪਿੰਡ ਖਾਲੀ ਕਰਾਤੇ।
ਉਹ ਨਹੀਂ ਨਹੀਂ, ਇਹ ਦੂਰ ਪੈ ਜਾਂਦਾ ਸਾਡਾ ਏਰੀਆ ਥੋੜਾ।
ਠੀਕ ਹੈ।
ਉਹ ਸਾਡੇ ਇੱਥੇ ਖਾਈ ਫੇਮੇ ਕੀ ਹੈਗਾ, ਇੱਥੋਂ 20 ਕਿਲੋਮੀਟਰ ਉੱਥੇ ਇੱਕ ਡਿੱਗੀ ਸੀ ਬਜੈਲ 20 ਕਿਲੋਮੀਟਰ। ਉੱਥੇ ਇੱਕ ਤਾਂ ਲੇਡੀਜ਼ ਉਦੋਂ 2-3 ਦਿਨ ਬਾਅਦ ਹੀ ਡੈਥ ਹੋ ਗਈ ਤੇ ਇੱਕ ਬੰਦਾ ਉਦੋਂ ਬਜ਼ੁਰਗ ਹੁਣ ਡੈਥ ਹੋਈ, ਹਫ਼ਤਾ ਕੁ ਹੋਇਆ।
ਅੱਛਾ, ਪਰ ਇਹ ਤਾਂ ਦੂਰ ਪੈ ਜਾਂਦੇ ਆ ਨਾ ਪਿੰਡ। ਚਲੋ ਠੀਕ ਆ।
ਇਹ ਜਾਣੀ ਕਿ ਪੈ ਜਾਂਦੇ 25-30 ਕਿਲੋਮੀਟਰ ਦੇ ਏਰੀਏ 'ਚ।
ਹਾਂ, 32 ਤੇ
ਇਹ ਤਾਂ ਨਹੀਂ ਖਾਲੀ ਕਰਾਏ ਪਿੰਡ।
ਤੇ ਪਰ ਆਰਮੀ ਦਾ ਗੇੜਾ ਰਹਿੰਦਾ ਹੀ ਆ ਹਨਾ ਇੱਧਰ ਨੂੰ।
ਸਾਡਾ ਨਹੀਂ ਏਰੀਆ ਕਹਿੰਦਾ।
ਇਹ ਹੈਗਾ ਸੱਜੂ ਸਾਹਿਬ ਵਾਲਾ, ਸੱਦੂ ਪਿੱਸੇ ਨਾਲ
ਹਾਂ, ਕਿਉਂਕਿ ਦੋ ਤਿੰਨ ਗੇੜੇ ਦੇ ਗਏ ਨਾ ਆਰਮੀ ਵਾਲੇ ਇੱਥੇ
ਕੋਈ
ਆਜੋ ਉੱਥੇ ਚਾਹ ਪੀਨੇ।
ਗੱਡੀਆਂ ਤੇ ਉਰੇ ਖੜੇ ਸੀਗੇ।
ਨਾ ਨਾ ਬਸ
ਹੁਣ ਮੀਂਹ ਜਿਹਾ ਪੈਣ ਲੱਗ ਗਿਆ ਥੋੜਾ ਜਿਹਾ, ਸਾਈਕਲ ਖੜਾਤੇ ਸੀਗੇ ਉੱਥੇ ਆਪਣੇ, ਤੇ ਇਹ ਤੋਂ ਬਾਅਦ ਫਿਰ ਥੋੜਾ ਜਿਹਾ ਮੀਂਹ ਹਟੂ, ਫੇਰ ਚੱਲਾਂਗੇ ਅੱਗੇ ਨੂੰ।
ਆਪਣੇ ਬਾਈ
ਲਓ ਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਜੀ ਮੂਸੇਵਾਲਾ। ਤੇ ਇਹ ਮੂਸੇਵਾਲਾ ਹੈਗਾ ਜੀ ਫਿਰੋਜ਼ਪੁਰ ਦੇ ਵਿੱਚ, ਪਰ ਜਿਹੜਾ ਸਿੱਧੂ ਮੂਸੇਵਾਲੇ ਦਾ ਪਿੰਡ ਸੀ ਉਹ ਮਾਨਸਾ ਦੇ ਵਿੱਚ ਸੀਗਾ ਜੀ ਮੂਸਾ। ਸੋ ਇੱਥੋਂ ਆਹ ਰੋਡ ਤੋਂ ਫਿਰ ਆਪਾਂ ਥੋੜਾ ਜਿਹਾ ਅੱਗੇ ਜਾ ਕੇ ਨਾ ਪਿੰਡਾਂ 'ਚ ਨੂੰ ਫੇਰ ਮੁੜ ਜਾਂਗੇ, ਤੇ ਉਸ ਤੋਂ ਬਾਅਦ ਫਿਰ ਆਪਾਂ ਨੂੰ ਬਾਰਡਰ ਸਾਰਾ ਹੀ 20 ਕੁ ਕਿਲੋਮੀਟਰ ਰਹਿ ਜੂ, 15 ਜਾਂ 20 ਕਿਲੋਮੀਟਰ, ਤੇ ਫੇਰ ਆਪਾਂ ਤੁਹਾਨੂੰ ਨਾਲ ਦੀ ਨਾਲ ਜਿਹੜੇ ਪਿੰਡ ਨੇ ਉਹ ਦਿਖਾਉਂਦੇ ਜਾਵਾਂਗੇ।
ਰੌਣਕਾਂ ਜਿਹੜੀ ਲੱਗੂਗੀ ਵਧੀਆ। ਤੇ ਉੱਥੇ ਆਉਣਾ, ਜਲੇਬੀਆਂ ਬਾਈ ਕੋਲੋਂ ਖਾ ਕੇ ਜਾਵਾਂਗੇ। ਆਹੀ ਮਹੀਨੇ ਲੱਗਦਾ ਮੇਲਾ ਵੀਰੇ? ਹਾਂਜੀ, ਪਹਿਲੀ ਸਾਵਣ।
ਮੈਂ ਆਏ ਨੋ।
ਮੇਜਰ।
ਆਪਾਂ ਖੜੇ ਆਂਗੇ ਇਸ ਵਕਤ ਪਿੰਡ ਮੂਸੇਵਾਲਾ ਤੇ ਚਗੱਤੇ ਵਾਲਾ ਦੇ ਸੈਂਟਰ ਜਿਹਦੇ ਵਿੱਚ, ਕਿਉਂਕਿ ਇੱਧਰ ਪਿਛਲੇ ਪਾਸੇ ਆ ਜਾਂਦਾ ਜੀ ਚਗੱਤੇ ਵਾਲਾ ਪਿੰਡ ਤੇ ਆਹ ਸਾਹਮਣੇ ਸੜਕ ਦੇ ਪਰਲੇ ਪਾਸੇ ਜਿਹੜੀ ਬਸਤੀ ਆ ਜਾਂਦੀ ਜੀ ਇਹ ਮੂਸੇਵਾਲਾ ਗੀ। ਤੇ ਇੱਥੇ ਲੱਗਿਆ ਹੋਇਆ ਹੈਗਾ ਜੀ ਮੇਲਾ ਖਵਾਜਾ ਪੀਰ ਦਾ। ਤੇ ਆਪਾਂ ਜਾਂਦੇ ਸੀਗੇ ਅੱਗੇ ਤਾਂ ਜਲੇਬੀਆਂ ਜਲੂਬੀਆਂ ਬਣੀਆਂ ਹੋਈਆਂ ਸੀਗੀਆਂ ਤੇ ਜਲੇਬੀਆਂ ਨੂੰ ਦੇਖ ਕੇ ਤਾਂ ਫਿਰ ਉਹੀ ਮਨ ਡੋਲ ਜਾਂਦਾਗਾ। ਤੇ ਹੁਣ ਖਾਵਾਂਗੇ ਜਲੇਬੀਆਂ ਤੇ ਪਕੌੜੇ, ਫਿਰ ਉਸ ਤੋਂ ਬਾਅਦ ਅੱਗੇ ਚੱਲਾਂਗੇ। ਆਹ ਮੁੰਡਾ ਕਹਿੰਦਾ ਜਲੇਬੀਆਂ ਖਾਣੀਆਂ ਨੇ ਮੈਂ।
ਪਕੌੜੇ ਥੋੜੇ ਜਿਹੇ ਘੱਟ ਕਰਾਇਆ, ਤੁਹਾਨੂੰ ਪਤਾ ਫਿਰ ਤੰਗ ਕਰਦੇ।
ਉਹ ਤੰਗ ਕਰਦੇ ਨੇ। ਤੇ ਕੱਢਤੇ ਬਾਈ ਨੇ ਗਰਮ ਗਰਮ ਪਕੌੜੇ ਤੇ ਜਲੇਬੀਆਂ ਆਪਣੀਆਂ ਹੋਈਆਂ ਪਈਆਂ ਨੇ ਤਿਆਰ। ਤੇ ਹੁਣ ਆਪਾਂ ਚੱਲਾਂਗੇ ਇੱਥੋਂ ਤੇ ਜਾਂਦੇ ਜਾਂਦੇ ਖਾਵਾਂਗੇ ਨਾਲ ਦੀ ਨਾਲ ਆਨੰਦ ਲੈਂਦੇ ਹੋਏ ਜੀ। ਤੇ ਆਪਾਂ ਆ ਗਏ ਆ ਜੀ ਅੰਡਰ ਬ੍ਰਿਜ ਦੇ ਅੰਦਰ। ਤੇ ਐਵੇਂ ਦਾ ਅੰਦਰੋਂ ਹੁੰਦਾ ਜੀ ਇਹ ਮਾਹੌਲ ਇਹਦਾ, ਆਪਾਂ ਕਹਿ ਦਈਏ ਵੀ ਪਿੰਡਾਂ ਦੀ ਟਨਲ। ਲਓ ਜੀ।
ਬ੍ਰਿਜ ਦਾ ਨਾਮ ਨੂੰ ਕੀ ਆ?
ਉਰੇ ਆ ਜਾ, ਆ ਜਾ ਉਰੇ, ਇੱਥੇ ਥੱਲੇ ਆ ਜਾ ਕਿਸੇ ਗੱਡੀ ਦੇ। ਆਪਾਂ ਖੜੇ ਆ ਜੀ ਇਸ ਵਕਤ ਬਹਿਲਾਰਕੇ ਤੋਂ 1 ਕਿਲੋਮੀਟਰ ਪਿੱਛੇ। ਤੇ ਜਿਹੜਾ ਰੋਡ ਆ ਇਹ ਫਿਰੋਜ਼ਪੁਰ ਪੱਟੀ ਵਾਲਾ ਰੋਡ ਹੈਗਾ। ਤੇ ਇੱਧਰ ਵਗਦਾ ਜੀ ਸਤਲੁਜ ਦਰਿਆ। ਪਾਣੀ ਬਹੁਤ ਘੱਟ ਆ ਦਰਿਆ ਦੇ ਵਿੱਚ, ਉਹ ਪਰਲੇ ਪਾਸੇ ਜਿਹਨੂੰ ਹੀ ਆ ਪਾਣੀ, ਇੱਧਰੋਂ ਤਾਂ ਖਾਲੀ ਵੀ ਆ ਸਾਰਾ। ਤੇ ਇਹ ਦਰਿਆ ਇੱਧਰੋਂ ਉੱਥੇ ਕਸੂਰ ਵਿੱਚ ਦੀ ਹੋ ਕੇ ਜਾਂਦਾ ਹੈਗਾ, ਪਾਕਿਸਤਾਨ ਵਿੱਚ ਦੀ ਹੋ ਕੇ। ਤੇ ਇੱਧਰ ਨੂੰ ਚਲਿਆ ਜਾਂਦਾ ਜੀ ਆਪਣੇ punjab ਚ ਨੂੰ, ਹਰੀਕੇ ਪੱਤਣ ਹੋ ਕੇ ਉੱਥੋਂ ਬਿਆਸ ਨਦੀ ਅਲੱਗ ਹੋ ਜਾਂਦੀ ਹੈਗੀ ਤੇ ਇਹ ਇੱਧਰ ਸੁਲਤਾਨਪੁਰ ਲੋਧੀ ਹੋ ਕੇ ਲੰਘ ਜਾਂਦਾ ਹੈਗਾ ਜੀ ਅੱਗੇ ਨੂੰ। ਤੋ ਇਹ ਹੈ ਜੀ ਸਤਲੁਜ। ਸੋ ਸੋਹਣਾ ਨਜ਼ਾਰਾ ਇੱਥੇ, ਬਹੁਤ ਤੇਜ਼ ਹਵਾ ਚੱਲਦੀ ਹੈ, ਮੌਸਮ ਠੰਡਾ ਹੈ। ਤੇ ਇੱਥੇ 5-7 ਮਿੰਟ ਖੜੇ ਸੀ, ਪਾਣੀ ਪੂਣੀ ਪੀ ਕੇ ਤੇ ਫੇਰ ਅੱਗੇ ਨੂੰ ਵਧਾਂਗੇ। ਇੱਧਰਲੇ ਪਾਸੇ ਉਹ ਵਗਦਾ ਜੀ ਇਹ ਦਰਿਆ ਤੇ ਇੱਧਰ ਨੂੰ ਜਾਂਦਾ ਗਾ ਪਾਕਿਸਤਾਨ ਵਾਲੇ ਪਾਸੇ ਨੂੰ। ਤੇ ਇੱਥੇ ਜੀ ਪਾਣੀ ਆ ਇਹਦੇ 'ਚ, ਉਹ ਪਿੱਛੇ ਇਹਦਾ ਸੁੱਕਾ ਪਿਆ, ਵਿੱਚ ਝੋਨਾ ਵੀ ਲਾਇਆ ਪਿਆ ਜੀ ਲੋਕਾਂ ਨੇ। ਪਾਣੀ ਇੱਥੇ ਜੇ ਆ ਕੇ ਆਉਂਦਾ ਗਾ। ਆਪਾਂ ਇਸ ਵਕਤ ਖੜੇ ਆ ਜੀ ਬੰਗਾਲਾ ਪਿੰਡ ਦੇ ਕੋਲ। ਉਹ ਸਾਹਮਣੇ ਪਿੰਡ ਬੰਗਾਲਾ ਦਿਖਦਾ ਗਾ ਇੱਥੋਂ, ਉਹ ਸਾਹਮਣੇ ਵਾਲਾ ਜੀ। ਤੇ ਇੱਥੇ ਆ ਜਗ੍ਹਾ ਸੀ ਇੱਕ ਬੈਠਣ ਨੂੰ, ਇੱਥੇ ਬਹਿੰਦੇ ਆ ਤੇ ਪਰੌਂਠੇ ਜਿਹੇ ਖਾਂਦੇ ਆ ਜਿਹੜੇ ਸਵੇਰ ਵਾਲੇ ਬਚੇ ਸੀਗੇ, ਤੇ ਜਲੇਬੀਆਂ ਲੈਤੀਆਂ ਸੀਗੀਆਂ, ਉਹ ਵੀ ਖਾਵਾਂਗੇ ਹੁਣ ਇੱਥੇ ਬੈਠ ਕੇ।
ਆਪਾਂ ਨੇ ਇਸ ਵਕਤ ਬਾਰਡਰ ਦੇ ਜਿਹੜੇ ਨੇੜੇ ਨੇੜੇ ਵਾਲੇ ਏਰੀਏ ਨੇ, ਜਿਹੜੇ ਨੇੜੇ ਵਾਲੇ ਪਿੰਡ ਨੇ, ਉਹਨਾਂ ਪਿੰਡਾਂ ਦੇ ਆਸ-ਪਾਸ ਫਿਰਦੇ ਆ। ਤੇ ਇਧਰਲੇ ਪਾਸੇ ਨੂੰ ਆਗਾ ਬਾਰਡਰ, ਇੱਥੋਂ 5-6 ਕਿਲੋਮੀਟਰ ਹੀ ਕਹਿੰਦੇ ਨੇ। ਤੇ ਸਾਹਮਣੇ ਪਿੰਡ ਆਉਂਦਾ ਇੱਕ, ਉਹ ਪਿੰਡ ਚੋਂ ਪੁੱਛਦੇ ਆ। ਤੇ ਬਾਕੀ ਸੜਕਾਂ ਜਿਹੜੀਆਂ ਪਿੰਡ ਦੇ ਬਾਹਰ-ਬਾਹਰ, ਜਿਵੇਂ ਆਹ ਰੋਡ ਨੇ, ਇਹ ਵਧੀਆ ਨੇ, ਸਾਫ਼ ਨੇ। ਪਿੰਡ ਦੇ ਵਿੱਚ ਥੋੜ੍ਹੀਆਂ ਸੜਕਾਂ ਖਰਾਬ ਹੈਗੀਆਂ ਨੇ ਇੱਧਰਲੇ ਪਾਸੇ, ਕਿਉਂਕਿ ਬਾਰਡਰ ਦੇ ਨਾਲ ਕਰਕੇ ਉਹ ਅਸਰ ਤਾਂ ਪੈਂਦਾ ਗਾ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਵੀ ਜਿਹੜਾ ਉਹ ਪੱਟੀ ਵਾਲੀ ਸੜਕ ਆਉਂਦੀ ਉਹ ਵਧੀਆ, ਤੇ ਪਰ ਪਿੰਡਾਂ ਦੇ ਵਿੱਚ ਥੋੜ੍ਹਾ ਜਿਹਾ ਬੁਰਾ ਹਾਲ ਹੈਗਾ ਜੀ ਇੱਧਰ। ਓਨੇ ਡਿਵੈਲਪਡ ਨਹੀਂ ਹੈਗੇ ਇਹ ਪਿੰਡ, ਕਿਉਂਕਿ ਬਾਰਡਰ ਨਾਲ ਪੈਂਦਾ, ਉਹਦੇ ਕਰਕੇ ਘਰ ਘੁਰ ਛੋਟੇ ਹੀ ਨੇਗੇ, ਕੋਠੀਆਂ ਬਾਹਲੀਆਂ ਵੱਡੀਆਂ ਹੈ ਨਹੀਂ ਗੀਆਂ। ਪਿੰਡ ਆ ਗਿਆ ਇਹ? ਠੀਕ ਆ, ਠੀਕ ਆ।
ਜਿਹੜੀਆਂ ਆਹ ਲੱਗੀਆਂ ਹੋਈਆਂ ਨੇ, ਇਹ ਆਪਣੇ
ਇਹ ਆਪਣੇ ਏਰੀਏ ਪਰਲੇ ਪਾਸੇ ਪਰਲੇ ਪਾਇਆ ਇੱਕ ਜਾਂਦਾ ਵਾ ਉਹਨਾਂ ਦਾ।
ਤੇ ਜਦੋਂ ਆਹ ਲੜਾਈ ਜਿਹੀ ਹੋਈ ਸੀ, ਪਿੰਡ ਪੁੰਡ ਕਰਾਏ ਸੀ ਖਾਲੀ? ਇਹ ਨਹੀਂ ਸੀ ਹੋਇਆ, ਉਹ ਆਰਮੀ ਆਈ ਹੋਊ ਨਾ।
ਆਰਮੀ।
ਖਾਲੀ ਕਿਹੜੇ ਕਰਾਏ ਸੀਗੇ ਪਿੰਡ ਫਿਰ?
ਖਾਲੀ ਇੱਧਰ
ਠੀਕ ਆ, ਜ਼ਿਆਦਾ ਮਤਲਬ ਕਿ ਵੀ ਜਿੱਧਰ ਨੂੰ ਉਧਰਲੇ ਪਾਸੇ ਆਬਾਦੀ ਜੀ ਵੱਧ ਆ ਹਨਾ, ਜਿੱਧਰ ਆਬਾਦੀ ਵੱਧ ਆ ਉਧਰ ਖਾਲੀ ਕਰੇ ਆ।
ਠੀਕ ਆ ਵੀਰੇ, ਧੰਨਵਾਦ।
ਤੇ ਆਹ ਬਾਰਡਰ ਆ ਮਿੱਤਰੋ ਸਾਹਮਣੇ, ਆਪਾਂ ਖੜੇ ਆ ਜੀ ਪਿੰਡ ਰਤੋਕੀ। ਤੇ ਆਹ ਜਿਹੜੀ ਤਾਰ ਆ ਗਈ, ਇਹ ਦੇਖ ਰਹੇ ਹੋ ਤੁਸੀਂ, ਇਹ ਆਪਣੇ ਵਾਲੇ ਪਾਸੇ ਲੱਗੀ ਹੋਈ ਆ। ਤੇ ਇਹ ਤੋਂ ਅੱਗੇ ਜਾ ਕੇ ਥੋੜਾ ਜਿਹਾ ਬੁਰਜੀ ਆ ਤੇ ਉਹਦੇ ਪਰਲੇ ਪਾਸੇ ਉਹ ਪਾਕਿਸਤਾਨ ਆ। ਹੋ ਸਕਦਾ ਜਿਹੜੇ ਉਹ ਦਰਖਤ ਨੇਗੇ, ਉਹ ਸਾਹਮਣੇ ਵਾਲੇ ਦਰਖਤ ਤੁਸੀਂ ਦੇਖ ਰਹੇ ਹੋਗੇ, ਉਹ ਪਾਕਿਸਤਾਨ ਵਾਲੇ ਹੋਣ ਜੀ। ਆਪਾਂ ਚੱਲਦੇ ਆਂ ਜੀ ਇੱਥੋਂ ਮਹਿਦੀਪੁਰ ਤੇ ਉੱਥੋਂ ਦਿਖਾਵਾਂਗੇ ਤੁਹਾਨੂੰ, ਉੱਥੋਂ ਹੀ ਬਾਰਡਰ ਪੂਰਾ ਵਧੀਆ ਦਿਖਦਾ ਗਾ। ਤੇ ਜਿਹੜੇ ਬਾਰਡਰ ਦੇ ਏਰੀਏ ਦੇ ਪਿੰਡ ਨੇ ਜੀ, ਉਹਨਾਂ 'ਚ ਘਰ ਕੁਛ ਐਵੇਂ ਦੇ ਆ। ਆਹ ਦੇ ਕੱਚੇ ਘਰ ਨੇ ਤੇ ਐਵੇਂ ਦੇ ਪਿੰਡ ਨੇਗੇ ਉਰੇ। ਤੇ ਦੇਖਦੇ ਆਂਗੇ, ਮੀਂਹ ਪੈਣ ਲੱਗ ਗਿਆ, ਉਰੇ ਖੜੇ ਸੀਗੇ ਆਹ ਦਰਖਤ ਥੱਲੇ। ਤੇ ਬਾਕੀ ਦੇਖਦੇ ਆਂਗੇ ਫਿਰ ਆਪਾਂ ਹਨਾ, ਘੁੰਮਦੇ ਆਂ ਆਸੇ-ਪਾਸੇ। ਐਵੇਂ ਦੇ ਕੁਛ ਪਿੰਡ ਨੇ, ਬੀਹੀਆਂ ਪੱਕੀਆਂ ਨੇ ਅੰਦਰੋਂ ਤੇ ਐਵੇਂ ਦੀਆਂ ਕੁਛ ਫਿਰਨੀਆਂ ਨੇ।
ਤੇ ਅਸਲ ਵਿੱਚ ਜਾਂਦਾ ਤਾਂ ਰੋਡ ਵੀ ਸੀਗਾ ਉਹ ਪੱਟੀ ਵਾਲਾ ਹੀ, ਪਰ ਅਸੀਂ ਜਾਣ ਕੇ ਇੱਧਰ ਦੀ ਆਏ ਆ ਸੜਕਾਂ ਦੇਖਣ ਦੇ ਲਈ ਵੀ ਕਿਵੇਂ ਦਾ ਮਾਹੌਲ ਇੱਧਰ ਪਿੰਡਾਂ ਦਾ। ਸੋ ਐਵੇਂ ਦੀਆਂ ਸੜਕਾਂ ਨੇ ਜੀ ਬਸ। ਮੌਸਮ ਦਾ ਕੋਈ ਪਤਾ ਨਹੀਂ ਲੱਗ ਰਿਹਾ, ਕਦੇ ਤਾਂ ਮੀਂਹ ਪਾ ਦਿੰਦਾ, ਕਦੇ ਧੁੱਪ ਨਿਕਲ ਆਉਂਦੀ ਹੈਗੀ। ਜਦੋਂ ਖੜ੍ਹ ਜਾਂਦੇ ਆ ਉਦੋਂ ਹਟ ਜਾਂਦਾ ਮੀਂਹ, ਜਦੋਂ ਤੁਰ ਪੈਂਦੇ ਆ ਉਦੋਂ ਫੇਰ ਪੈਣ ਲੱਗ ਜਾਂਦਾ ਹੈਗਾ। ਐਂ ਕਰਦੇ ਕਰਾਉਂਦੇ ਨੂੰ ਅੱਧਾ ਘੰਟਾ ਹੋ ਗਿਆ ਸਾਨੂੰ। ਜਾਣਾ ਸਿਰਫ ਸੀ 6 ਕਿਲੋਮੀਟਰ ਇੱਥੋਂ, ਤੇ ਉਹ ਬਾਟ ਹੀ ਨਹੀਂ ਮੁੱਕਣ ਚ ਆਉਂਦੀ ਮੀਂਹ ਕਰਕੇ। ਆ ਹੁਣ ਮੀਂਹ ਪੈ ਕੇ ਹਟਿਆ, ਹੁਣ ਤੁਰੇ ਆ, ਹੁਣ ਧੁੱਪ ਨਿਕਲੀ ਕਿੰਨੀ ਤੇਜ਼। ਇਹ ਨਹੀਂ ਪਤਾ ਇੱਥੇ ਕਿਲੋਮੀਟਰ ਜਾਈਏ ਤੇ ਫੇਰ ਮੀਂਹ ਆ ਜਾਵੇ। ਸੋ ਇਹੋ ਜਿਹਾ ਮੌਸਮ ਹੋਇਆ ਪਿਆ ਗਾ ਅੱਜ, ਹਵਾ ਬਹੁਤ ਤੇਜ਼ ਚੱਲੀ ਜਾਂਦੀ ਹੈ। ਸਾਹਮਣੇ ਵਾਲਾ ਪਿੰਡ ਆ ਗਿਆ ਜੀ ਮਹਿਦੀਪੁਰ। ਮਹਿਦੀਪੁਰ ਤੋਂ ਥੋੜ੍ਹਾ ਜਿਹਾ ਬਾਹਰ ਨੂੰ ਜਾ ਕੇ ਬਾਰਡਰ ਦੇ ਜਿਹੜੀ ਤਾਰ ਆ ਗਈ, ਉਹਦੇ ਕੋਲ ਜਗ੍ਹਾ ਬਣੀ ਹੋਈ ਆ ਉਹ। ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਉੱਥੇ ਤੇ ਦਿਖਾਉਂਦੇ ਆਗੇ ਉੱਥੋਂ ਦਾ ਕੀ ਮਾਹੌਲ ਹੈਗਾ। ਇੱਧਰਲੇ ਪਾਸੇ ਜਿਹੜੀ ਇਹ ਨਵੀਂ ਬਿਲਡਿੰਗ ਬਣੀ ਹੈਗੀ ਜੀ, ਹੁਣ ਤਾਰਾਂ ਤੋਂ ਉਰਲੇ ਪਾਸੇ ਬਣਾਈ ਹੋਈ ਆ, ਤੇ ਉਹ ਜਿਹੜੀ ਬਿਲਡਿੰਗ ਉਹ ਤਾਰਾਂ ਤੋਂ ਪਰਲੇ ਪਾਸੇ ਆ। ਤੇ BSF ਦੀ ਟੀਮ ਇੱਥੇ ਤੈਨਾਤ ਰਹਿੰਦੀ ਹੈਗੀ ਜੀ, ਚੈਕਿੰਗ ਹੋ ਕੇ ਸਾਰਾ ਕੁਝ ਫੇਰ ਉੱਧਰ ਲੰਘਣ ਦਿੱਤਾ ਜਾਂਦਾ, ਤੇ ਫੋਨ ਵਗੈਰਾ ਹੋਰ ਕੋਈ ਵੀ ਸਮਾਨ ਆ ਜਿਹੜਾ ਉਹ ਨਹੀਂ ਜਾਂਦਾ ਵਾ ਉੱਧਰਲੇ ਪਾਸੇ। ਤੇ ਉੱਥੋਂ ਖੜ੍ਹ ਕੇ ਜੀ ਪਾਕਿਸਤਾਨ ਦੇ ਜਿਹੜੇ ਪਿੰਡ ਨੇ, ਖੇਤ ਨੇ ਤੇ ਉੱਥੋਂ ਦੇ ਲੋਕ ਉਹ ਵੀ ਦੇਖਦੇ ਨੇ ਉੱਧਰ ਕੰਮ ਕਾਰ ਕਰਦੇ। ਇਹ ਜਗ੍ਹਾ ਜੀ ਬਾਬਾ ਸਾਹਿਬ ਸਿੰਘ ਜੀ ਸ਼ਹੀਦ, ਜਿਨ੍ਹਾਂ ਨੇ ਇੱਥੇ ਸ਼ਹੀਦੀ ਪਾਈ ਸੀਗੀ ਜੀ ਇਸ ਜਗ੍ਹਾ ਤੇ। ਐਵੇਂ ਦਾ ਕੁਛ ਮਾਹੌਲ ਆ ਜੀ। ਤੇ ਮੇਲਾ ਇੱਥੇ ਹਰ ਸਾਲ 12 ਜੁਲਾਈ ਤੋਂ 18 ਜੁਲਾਈ ਤੱਕ ਲੱਗਦਾ ਜੀ, ਤੇ 12 ਤੋਂ 18 ਜੁਲਾਈ ਤੱਕ ਇਹ ਗੇਟ ਖੁੱਲ੍ਹਦੇ ਹੈਗੇ। ਇਹ ਹੈ ਜੀ ਉਹ ਜਗ੍ਹਾ ਬਾਬਾ ਸਾਹਿਬ ਸਿੰਘ ਜੀ ਦੀ ਯਾਦ ਦੇ ਵਿੱਚ ਬਣਾਈ ਹੋਈ ਹੈਗੀ। ਬਾਬਾ ਸਾਹਿਬ ਸਿੰਘ ਜੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਿਪਾਹੀ ਹੁੰਦੇ ਸੀਗੇ ਤੇ ਉਹਨਾਂ ਦੀ ਸ਼ਹੀਦੀ ਹੋਈ ਸੀ ਜਿਹੜੀ, ਉਹ ਤਾਰਾਂ ਦੇ ਉੱਧਰ ਪਰਲੇ ਪਾਸੇ ਜਗ੍ਹਾ ਬਣੀ ਹੋਈ ਹੈਗੀ। ਉਹ ਵੀਡੀਓ ਆਪਾਂ ਅੱਗੇ ਮੂਹਰੇ ਚਲਾ ਦਾਂਗੇ। ਤੇ ਉੱਥੇ ਹੋਈ ਸੀ, ਤੇ ਪਰ ਅਖੰਡ ਪਾਠ ਸਾਹਿਬ ਆਰੰਭ ਇੱਥੇ ਹੁੰਦੇ ਨੇ ਕਿਉਂਕਿ ਉੱਥੇ ਮਨਜ਼ੂਰੀ ਨਹੀਂ ਮਿਲਦੀ ਹੈਗੀ, ਤਾਂ ਕਰਕੇ ਇੱਧਰ ਦਰਬਾਰ ਸਾਹਿਬ ਬਣਾਇਆ ਗਿਆ ਅਖੰਡ ਪਾਠ ਦੇ ਲਈ। ਤੇ ਜਿਹਨੇ ਮੱਥਾ ਟੇਕਣਾ ਗਾ ਉਹਦੇ ਫੋਨ ਵਗੈਰਾ ਇੱਥੇ ਜਮ੍ਹਾਂ ਹੁੰਦੇ ਆ ਤੇ ਉਹ ਤਾਰ ਦੇ ਪਰਲੇ ਪਾਸੇ ਉਹ ਜਗ੍ਹਾ ਬਣੀ ਹੋਈ, ਉੱਥੇ ਜਾ ਕੇ ਮੱਥਾ ਟੇਕਦੇ ਹੈਗੇ ਜੀ।
ਰੰਗੀ ਗਏ ਕਰਤ ਨਾਲ ਖੂਨ ਰੰਗ ਦੇ, ਰੰਗੀ ਗਏ ਕਰਤ ਨਾਲ ਖੂਨ ਰੰਗ ਦੇ। ਗੋਲੀਆਂ ਨੇ ਐਸੀ ਛਾਪੜ ਲਗਾਈ ਸੀ ਜੀ, ਛਾਪੜ ਲਗਾਈ ਸੀ।
ਆਪਾਂ ਬੈਠੇ ਹਾਂ ਜੀ ਇਸ ਵਕਤ ਪਿੰਡ ਮਹਿੰਦੀਪੁਰ, ਜ਼ਿਲ੍ਹਾ ਤਰਨਤਾਰਨ। ਤੇ ਇੱਥੋਂ ਦਿਖਦੀ ਉਹ ਜਗ੍ਹਾ ਜਿਹੜੀ ਤੁਹਾਨੂੰ ਪਿੱਛੇ ਦਿਖਦੀ ਆ, ਉਹ ਜਗ੍ਹਾ ਹੈਗੀ ਆ ਜੀ ਤਾਰਾਂ ਤੋਂ ਪਰਲੇ ਪਾਸੇ। ਤੇ ਉੱਥੇ ਜਿਹੜੀ ਉਹ ਜਗ੍ਹਾ ਹੈਗੀ, ਉੱਥੇ ਬਾਬਾ ਸਾਹਿਬ ਸਿੰਘ ਜੀ ਸ਼ਹੀਦ, ਉਹਨਾਂ ਦੀ ਜਗ੍ਹਾ ਜੀ। ਉਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਿਪਾਹੀ ਹੁੰਦੇ ਸੀਗੇ। ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ 12 ਜੁਲਾਈ ਤੋਂ 18 ਜੁਲਾਈ ਤੱਕ ਇੱਥੇ ਮੇਲਾ ਲੱਗਦਾ ਤੇ 12 ਤੋਂ 18 ਤੱਕ ਇਹ ਗੇਟ ਖੁੱਲ੍ਹਦੇ ਹੈਗੇ। ਜੇ ਵੈਸੇ ਆਪਾਂ ਆਉਂਦੇ ਹਾਂ ਤਾਂ ਹਰ ਵਾਰ ਤੇ ਐਤਵਾਰ ਨੂੰ ਇਹ ਜਿਹੜੇ ਗੇਟ ਖੁੱਲ੍ਹ ਕੇ ਉਧਰਲੇ ਪਾਸੇ ਦਰਸ਼ਨ ਹੁੰਦੇ ਹੈਗੇ। ਤੇ ਹੁਣ ਆਪਾਂ ਅੰਦਰ ਜਾ ਕੇ ਆਏ ਆ, ਤੁਸੀਂ ਵੀਡੀਓ ਦੇਖ ਲਈ, ਕਿਉਂਕਿ ਅੰਦਰ ਰੌਲਾ ਜ਼ਿਆਦਾ ਪੈਂਦਾ ਸੀਗਾ, ਹੋ ਸਕਦਾ ਉੱਥੇ ਤੁਹਾਨੂੰ ਚੰਗੀ ਤਰ੍ਹਾਂ ਨਾ ਸੁਣਿਆ ਹੋਵੇ, ਤਾਂ ਕਰਕੇ ਬਾਹਰ ਆ ਕੇ ਵੀਡੀਓ ਬਣਾਉਣ ਲੱਗੇ ਆ। ਤੇ ਜਿਹੜੀ ਇਹ ਨਵੀਂ ਬਿਲਡਿੰਗ ਬਣੀ ਹੈਗੀ ਜੀ, ਦਰਬਾਰ ਸਾਹਿਬ ਨਵਾਂ ਬਣਿਆ ਹੈਗਾ, ਤੇ ਇੱਥੇ ਅਖੰਡ ਪਾਠ ਆਰੰਭ ਹੁੰਦੇ ਨੇ, ਕਿਉਂਕਿ ਉਧਰਲੇ ਪਾਸੇ ਮਨਜ਼ੂਰੀ ਨਹੀਂ ਮਿਲਦੀ, ਇਕੱਠ ਜ਼ਿਆਦਾ ਹੋ ਜਾਂਦਾ ਤੇ ਬਾਕੀ ਕੁਝ ਸੇਫਟੀ ਰੀਜ਼ਨ ਹੁੰਦੇ ਨੇ ਉਹਦੇ ਕਰਕੇ। ਤੇ ਜਿਹੜੀ ਇਹ ਬਿਲਡਿੰਗ ਆ, ਇਹਨੂੰ 10 ਕੁ ਸਾਲ ਹੋ ਗਏ ਜੀ ਬਣੇ ਨੂੰ। ਸੋ ਹੁਣ ਇੱਥੇ ਅਖੰਡ ਪਾਠ ਪ੍ਰਕਾਸ਼ ਨੇ, ਲੰਗਰ ਚੱਲ ਰਿਹਾ ਤੇ ਬਹੁਤ ਵੱਡਾ ਮੇਲਾ ਲੱਗਦਾ ਜੀ 12 ਜੁਲਾਈ ਤੋਂ 18 ਜੁਲਾਈ ਤੱਕ, ਤੇ ਬਹੁਤ ਇਕੱਠ ਹੁੰਦਾ ਗਾ। ਆਪਾਂ ਅੰਦਰ ਜਾਇਆ ਜੀ, ਮੱਥਾ ਟੇਕਿਆ ਤੇ ਹੁਣ ਆਪਾਂ ਇੱਥੋਂ ਵਾਪਸੀ ਕਰ ਦਿਆਂਗੇ ਆਪਣੇ ਸੁਲਤਾਨਪੁਰ ਲੋਧੀ ਨੂੰ। ਹਾਂਜੀ ਦੋਸਤੋ, ਟਾਈਮ ਹੋ ਗਿਆ ਜੀ 7 ਵਜੇ ਦਾ। ਮਹਿੰਦੀਪੁਰ ਤੋਂ ਚੱਲੇ ਸੀ ਆਪਾਂ ਸੁਲਤਾਨਪੁਰ ਲੋਧੀ ਵੱਲ ਨੂੰ, ਤੇ ਪਰ ਮੀਂਹ ਨੇ ਖਰਾਬ ਕਰਤਾ ਜੀ ਸਾਰਾ ਸਫ਼ਰ। 5 ਕੁ ਮਿੰਟ ਤੁਰਦੇ ਸੀ, ਜਦੀ ਮੀਂਹ ਆ ਜਾਂਦਾ ਸੀ, 15 ਮਿੰਟ ਫੇਰ ਰੁਕਣਾ ਪੈਂਦਾ ਸੀ, ਤੇ ਐਵੇਂ ਕਰਦੇ ਕਰਦੇ ਸਾਡਾ 1.5-2 ਘੰਟੇ ਵਾਂਗੂ ਟਾਈਮ ਖਰਾਬ ਹੋ ਗਿਆ ਜੀ। ਤੇ ਉਹਦੇ ਕਰਕੇ ਫਿਰ ਸਾਨੂੰ ਐਂ ਸੀਗਾ ਵੀ ਚਲੋ ਰਾਹ 'ਚ ਰੁਕ ਜਾਂਗੇ। ਸਾਨੂੰ ਕਿਸੇ ਨੇ ਦੱਸਿਆ ਸੀ ਵੀ ਕੋਟ ਬੁੱਢੇ ਰੁਕ ਜਿਓ, ਪਰ ਕੋਟ ਬੁੱਢੇ ਵੀ ਜਿਹੜਾ ਰਹਿਣ ਦਾ ਹੱਲ ਨਹੀਂ ਹੋ ਸਕਿਆ। ਤੇ ਹੁਣ ਥੋੜ੍ਹਾ ਜਿਹਾ ਅੱਗੇ ਨੂੰ ਚੱਲੇ ਆ ਤੇ ਅੱਗੇ ਜਾ ਕੇ ਪਤਾ ਕਰਦੇ ਆਂਗੇ, ਦੇਖਦੇ ਆਂਗੇ ਜੇ ਮਿਲਦੀ ਆ ਰਿਹਾਇਸ਼ ਕਿਤੇ, ਨਹੀਂ ਫਿਰ ਵਾਪਸ ਕੋਟ ਬੁੱਢੇ ਜਾਵਾਂਗੇ। 8 ਕਿਲੋਮੀਟਰ ਇਦੋਂ ਗਾਹਾਂ ਇੱਕ ਦੱਸਿਆ ਸਾਨੂੰ ਹੋਰ ਵੀ ਉੱਥੇ ਪਤਾ ਕਰ ਲਓ, ਤੇ ਉੱਥੇ ਨੂੰ ਚੱਲੇ ਆ ਤੇ ਦੇਖਦੇ ਆ ਫਿਰ ਬਾਕੀ ਦਾ ਕਿਵੇਂ ਬਣਦਾ ਜੀ। ਆਪਾਂ ਪਹੁੰਚ ਚੁੱਕੇ ਹਾਂ ਜੀ ਇਸ ਵਕਤ ਪਿੰਡ ਸੀਤੋ, ਸੋਨੂ ਸੀਤੋ ਵਾਲੇ ਦੇ ਪਿੰਡ। ਤੇ ਕੋਟ ਬੁੱਢੇ ਆਪਾਂ ਨੂੰ ਜਿਹੜਾ ਰਹਿਣ ਦਾ ਠਿਕਾਣਾ ਨਹੀਂ ਮਿਲ ਸਕਿਆ, ਤੇ ਆਪਾਂ ਇੱਥੇ ਆਏ ਹਾਂ ਜੀ ਪਿੰਡ ਸੀਤੋ 'ਚ, ਤੇ ਇੱਥੇ ਆਪਾਂ ਨੂੰ ਜਿਹੜਾ ਰਹਿਣ ਦਾ ਉਹ ਠਿਕਾਣਾ ਮਿਲ ਚੁੱਕਿਆ ਜੀ ਇੱਥੇ ਆਹ ਜਗ੍ਹਾ ਤੇ। ਤੇ ਉਹ ਆਪਣਾ ਸਮਾਨ ਸਮੂਨ ਅੰਦਰ ਆਪਾਂ ਰੱਖ ਲਿਆ ਸਾਰਾ, ਬੈਗ ਬੂਗ ਰੱਖ ਲਿਓ, ਬਾਬੇ ਨੇ ਪੱਖਾ ਦੇ ਤਾ, ਬਿਸਤਰੇ ਦੇ ਤੇ, ਤੇ ਬਾਕੀ ਰੋਟੀ ਪਾਣੀ ਬਾਬਾ ਕਹਿੰਦਾ ਸਾਰਾ ਕੁਝ ਤੁਹਾਨੂੰ ਇੱਥੇ ਮਿਲੂਗਾ, ਤੇ ਇੱਥੋਂ ਤੁਸੀਂ ਛਕਿਓ ਤੇ ਆਪਦਾ ਆਰਾਮ ਕਰਿਓ। ਚਾਬੀ ਦੇ ਦਿੱਤੀ ਬਾਬੇ ਨੇ ਸਾਨੂੰ ਵੀ, ਬਾਬਾ ਕਹਿੰਦਾ ਵੀ ਆਪਣਾ ਜਿੰਦਾ ਜੁੰਦਾ ਲਾ ਕੇ ਆਪਣਾ ਸਮਾਨ ਸਾਂਭ ਕੇ ਪੈ ਜਾਓ। ਤੇ ਬਾਕੀ ਇੱਥੇ ਹੀ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ ਸਮਾਪਤ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੇ ਹੋਰ ਨਵੀਆਂ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਆਪਾਂ ਕੱਲ੍ਹ ਦੇ ਸਫ਼ਰ ਦੇ ਬਾਰੇ ਵੀ ਦੱਸ ਦਈਏ ਵੀ ਕੱਲ੍ਹ ਆਪਾਂ ਇੱਥੋਂ ਜਾਵਾਂਗੇ ਜੀ ਸੁਲਤਾਨਪੁਰ ਲੋਧੀ, ਤੇ ਉੱਥੋਂ ਜਾਵਾਂਗੇ ਜੀ ਆਪਾਂ ਤਰਨ ਤਾਰਨ, ਤਰਨ ਤਾਰਨ ਤੋਂ ਝਬਾਲ, ਝਬਾਲ ਤੋਂ ਫਿਰ ਆਪਾਂ ਸ਼੍ਰੀ ਅੰਮ੍ਰਿਤਸਰ ਜਾਵਾਂਗੇ ਜੀ। ਸੋ ਇਹ ਕੱਲ੍ਹ ਦਾ ਆਪਣਾ ਟੂਰ ਪਲਾਨ ਆ, ਤੇ ਇੱਥੇ ਹੀ ਕਰਦੇ ਹਾਂ ਆਪਣੀ ਵੀਡੀਓ ਨੂੰ ਸਮਾਪਤ। ਧੰਨਵਾਦ ਜੀ।